ਪਾਕਿਸਤਾਨ ਦੀ ਮਹਿਲਾ ਨੇ ਲੁਧਿਆਣਾ 'ਚ ਦਿੱਤਾ ਬੱਚੇ ਨੂੰ ਜਨਮ। ਆਗਰਾ ਤੋਂ ਲਾਹੌਰ ਜਾ ਰਹੀ ਟ੍ਰੇਨ ਦੇ ਵਿੱਚ ਸੀ ਮਹਿਲਾ ਸਵਾਰ। ਤਬੀਅਤ ਵਿਗੜਨ ਦੇ ਚਲਦੇ ਲੁਧਿਆਣਾ ਵਿੱਚ ਕਰਾਣੀ ਪਈ ਡਿਲੀਵਰੀ। ਖਬਰ ਲੁਧਿਆਣਾ ਤੋਂ ਹੈ, ਜਿੱਥੇ ਪਾਕਿਸਤਾਨ ਦੀ ਇੱਕ ਮਹਿਲਾ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਬੱਚੀ ਨੂੰ ਜਨਮ ਦੇਣ ਦਾ ਮਾਮਲਾ ਸਾਹਮਣੇ ਆਇਆ ਵਾ। ਪਾਕਿਸਤਾਨ ਦੀ ਰਹਿਣ ਵਾਲੀ ਮੇਰਿਸ ਨਾਮ ਦੀ ਮਹਿਲਾ ਆਗਰਾ ਤੋਂ ਲਾਹੌਰ ਸਮਝੌਤਾ ਐਕਸਪ੍ਰੈਸ ਦੇ ਵਿੱਚ ਜਾ ਰਹੀ ਸੀ, ਤਾਂ ਜਦੋਂ ਟ੍ਰੇਨ ਲੁਧਿਆਣਾ ਪਹੁੰਚੀ ਤਾਂ ਮਹਿਲਾ ਦੀ ਤਬੀਅਤ ਕਾਫੀ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਲੈ ਕੇ ਆਇਆ ਜਾਂਦਾ ਹੈ, ਤਾਂ ਉੱਥੇ ਉਸ ਦੀ ਡਿਲੀਵਰੀ ਕਰਵਾਈ ਜਾਂਦੀ ਹੈ ਤੇ ਉਸ ਵੱਲੋਂ ਇੱਕ ਬੱਚੀ ਨੂੰ ਜਨਮ ਦਿੱਤਾ ਜਾਂਦਾ ਹੈ। ਮਹਿਲਾ ਡਿਲੀਵਰੀ ਕਰਾਉਣ ਤੋਂ ਇਨਕਾਰ ਕਰ ਰਹੀ ਸੀ, ਕਿਉਂਕਿ ਉਹ ਪਾਕਿਸਤਾਨ ਜਾ ਕੇ ਡਿਲੀਵਰੀ ਕਰਵਾਉਣਾ ਚਾਹੁੰਦੀ ਸੀ ਤਾਂ ਕਿ ਬੱਚੀ ਦੀ ਨਾਗਰਿਕਤਾ ਨਾ ਬਦਲੇ, ਪਰ ਤਬੀਅਤ ਵਿਗੜਨ ਦੇ ਚਲਦੇ ਉਸ ਨੂੰ ਲੁਧਿਆਣਾ ਦੇ ਵਿੱਚ ਉਸ ਦੀ ਡਿਲੀਵਰੀ ਕਰਵਾਈ ਗਈ ਤੇ ਇੱਥੇ ਇੱਕ ਬੱਚੀ ਨੂੰ ਜਨਮ ਦਿੱਤਾ। ਤੇ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਮਾਂ ਅਤੇ ਬੱਚੀ ਦੋਨੋਂ ਸੁਰੱਖਿਅਤ ਹਨ। ਤਾਂ ਇਸ ਮਾਮਲੇ ਨੂੰ ਲੈ ਕੇ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਲੇਡੀ ਪੰਜਵਾਂ ਬੱਚਾ ਸੀ ਇਹਦਾ, ਦੋ ਪਹਿਲਾਂ ਨਾਰਮਲ ਸੀ, ਦੋ ਅਬੋਰਸ਼ਨ ਸੀਗੇ। ਇਹ ਲੇਬਰ ਪੇਨਸ ਵਿੱਚ ਆਈ ਆਪਣੇ ਕੋਲ, ਇਹਦਾ ਬੈਗ, ਵਾਟਰ ਬੈਗ ਰਪਚਰ ਹੋ ਚੁੱਕਾ ਸੀਗਾ, ਐਡਵਾਂਸ ਲੇਬਰ 'ਚ ਸੀਗੀ। ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਅਸੀਂ ਲਾਹੌਰ ਜਾਣਾ ਚਾਹੁੰਦੇ ਹਾਂ, ਅਸੀਂ ਆਪਣੀ ਪ੍ਰਾਈਵੇਟ ਗੱਡੀ ਕਰਕੇ ਅਸੀਂ ਲਾਹੌਰ ਦੋ ਘੰਟੇ 'ਚ ਪਹੁੰਚ ਜਾਂਗੇ, ਤਾਂ ਕਿ ਸਾਡੀ ਨਾਗਰਿਕਤਾ ਨਾ ਬਦਲੇ, ਕਿਉਂਕਿ ਇਹਦੇ ਹਸਬੈਂਡ ਪਾਕਿਸਤਾਨੀ ਸੀ, ਆਪ ਇੰਡੀਅਨ ਪਾਸਪੋਰਟ ਹੋਲਡਰ ਅਤੇ ਆਧਾਰ ਕਾਰਡ ਵੀ ਇਹਦਾ ਇੰਡੀਅਨ ਸੀਗਾ। ਅਤੇ ਪਰ ਕੁਦਰਤ ਨੂੰ ਇਹ ਮਨਜ਼ੂਰ ਸੀਗਾ ਕਿ ਇਹ ਬੱਚਾ ਇੱਥੇ ਹੀ ਡਿਲੀਵਰ ਹੋਏ। ਅਸੀਂ ਤਾਂ ਇਨਸਾਨੀਅਤ ਨੂੰ ਮੱਦੇਨਜ਼ਰ ਰੱਖ ਕੇ ਇਲਾਜ ਕੀਤਾ। ਸਾਡੇ ਵਾਸਤੇ ਹਿਊਮਨ ਲਾਈਫ ਸਭ ਤੋਂ ਇੰਪੋਰਟੈਂਟ ਹੈ। ਇੰਡੀਅਨ, ਪਾਕਿਸਤਾਨੀ ਜਾਂ ਕੋਈ ਹੋਰ ਨੈਸ਼ਨੈਲਿਟੀ ਇੰਨੀ ਇੰਪੋਰਟੈਂਸ ਨਹੀਂ ਰੱਖਦੀ। ਦੋਨੋਂ ਤੰਦਰੁਸਤ ਹੈ ਨੇ, ਇੱਕ ਤੰਦਰੁਸਤ ਲੜਕੀ ਨੂੰ ਜਨਮ ਦਿੱਤਾ। ਤਕਰੀਬਨ ਟਾਈਮ ਦੋ ਵਜੇ ਦਾ ਟਾਈਮ ਸੀਗਾ ਦੁਪਹਿਰ ਦੇ।
ਸਰ ਦੇਖੋ, ਸਾਨੂੰ ਕਾਲਸ ਜਦੋਂ ਵੀ ਆਉਂਦੀ, ਅਸੀਂ ਅਸੀਂ ਇਹ ਨਹੀਂ ਦੇਖਦੇ ਕੋਈ ਪਾਕਿਸਤਾਨ ਦਾ, ਕੋਈ ਇਸਦਾ, ਕਿਉਂਕਿ ਸਾਡੇ ਲਈ ਤਾਂ ਇਨਸਾਨੀਅਤ ਦੇ ਨਾਤੇ ਅਸੀਂ ਉਹਨੂੰ ਪੇਸ਼ੈਂਟ ਨੂੰ ਚੱਕਣਾ। ਤੇ ਸਾਢੇ ਅੱਠ ਵਜੇ ਕੋਈ ਦੇ ਕਰੀਬ ਸਾਨੂੰ ਸਵੇਰੇ ਕਾਲ ਆਈ ਹੈ ਤੇ ਮੇਰੇ ਡਰਾਈਵਰ ਨੇ ਜਦੋਂ ਫੋਨ ਚੱਕਿਆ ਤੇ ਉਹ ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਇਸ ਤਰ੍ਹਾਂ ਕਰਕੇ ਗੱਲ ਹੈ ਤੇ ਵੀ ਢੰਡਾਰੀ ਦੇ ਕੋਲ ਗੱਡੀ ਪਹੁੰਚ ਰਹੀ ਹੈ, ਵੀ ਸਾਢੇ ਕੁ ਸਵਾ ਕੁ ਨੌ ਵਜੇ ਗੱਡੀ ਪਹੁੰਚ ਜਾਏਗੀ ਤੇ ਉਹਦੇ ਵਿੱਚ ਇੱਕ ਡਿਲੀਵਰ ਜਿਹੜੀ ਲੇਡੀ ਹੈ, ਉਹ ਉਹਦਾ ਜਿਹੜਾ ਬੇਬੀ ਹੈ ਤੇ ਉਹਦੇ ਲੀਕੇਜ ਵਗੈਰਾ ਹੋ ਗਈ, ਜੋ ਵੀ ਇਹਨਾਂ ਦੇ ਫੰਡਾਮੈਂਟਲ, ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਤੇ ਸਾਨੂੰ ਕਾਲ ਆਉਣ ਤੋਂ ਬਾਅਦ ਅਸੀਂ ਮੇਰੇ ਮੈਂ ਦੋ ਡਰਾਈਵਰ ਤਾਂ ਭੇਜੇ ਵੀ ਉੱਥੋਂ ਲੇਡੀਜ਼ ਨੂੰ ਲਿਆਉਣ ਦੇ ਵਿੱਚ ਦਿੱਕਤ ਨਾ ਆਵੇ। ਤੇ ਉਹ ਦੋ ਡਰਾਈਵਰ ਸਾਡੇ ਜਦੋਂ ਗਏ ਤੇ ਉੱਥੇ ਸਾਨੂੰ ਜਾਂਦੇ ਨੇ, ਉੱਥੇ ਡਾਕਟਰ ਵੀ ਇੱਕ ਜਿਹੜੇ ਖੜ੍ਹੇ ਸਨ, ਉਹਨਾਂ ਨੇ ਸਾਨੂੰ ਵੀ ਜਿਹੜਾ ਡਿਲੀਵਰੀ ਦਾ ਸਾਰਾ ਸਿਸਟਮ ਦੱਸ ਕੇ ਤੇ ਸਾਡੇ ਦੋਨੇ ਜਿਹੜੇ ਡਰਾਈਵਰ ਆ ਇੱਥੇ ਲੈ ਕੇ ਆ ਗਏ। ਸਾਢੇ ਕੁ ਨੌ ਵਜੇ ਦੇ ਕਰੀਬ ਅਸੀਂ ਉੱਥੋਂ ਲੈ ਕੇ ਆਏ ਹਾਂ ਉਹਨਾਂ ਨੂੰ।
ਨਾਲ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਨਾਲ ਇੱਕ ਉਹਦਾ ਬ੍ਰਦਰ ਸੀ ਸ਼ਾਇਦ ਤੇ ਦੋ ਉਹਦੇ ਬੱਚੇ ਸੀਗੇ ਨਾਲ ਛੋਟੇ ਛੋਟੇ।
ਕਿੱਥੇ ਜਾ ਰਹੇ ਸੀ ਉਹ?
ਉਹ ਸ਼ਾਇਦ ਕਰਾਚੀ ਅ, ਜਾ ਰਹੇ ਸੀਗੇ। ਪਾਕਿਸਤਾਨ ਦਾ ਪਾਸਪੋਰਟ ਸ਼ਾਇਦ ਉਹਨਾਂ ਦਾ ਹੈਗਾ, ਪਰ ਸਾ- ਅਸੀਂ ਇਹਦੇ ਵਿੱਚ ਕੋਈ ਉਹ ਨਹੀਂ ਕਰਦੇ, ਕਿਉਂਕਿ ਇਨਸਾਨੀਅਤ ਦੇ ਨਾਲ ਸਾਡੇ ਲਈ ਸਾ- ਇਨਸਾਨ ਸਾਰੇ ਇੱਕੋ ਨੇ। ਤੇ ਉਹਨਾਂ ਨੂੰ ਡਿਲੀਵਰ ਕਰਾਉਣ ਲਈ ਅਸੀਂ ਫਿਰ ਇੱਥੇ ਗੱਡੀ ਲਿਆ, ਜਦੋਂ ਵੀ ਇੱਥੇ ਸਿਵਲ ਹਸਪੀਟਲ 'ਚ ਲੈ ਕੇ ਆਏ।
ਕਿੱਥੇ ਲੈ ਕੇ ਆਏ ਸੀ?
ਲੇਬਰ ਰੂਮ ਦੇ ਵਿੱਚ ਅਸੀਂ ਪੇਸ਼ੈਂਟ ਛੱਡਣ ਤੋਂ ਬਾਅਦ ਉਹਦੇ ਬ੍ਰਦਰ ਨਾਲ ਸੀਗਾ, ਉਹਦੇ ਬ੍ਰਦਰ ਨੇ ਸਾਰੀ ਜਿਹੜੀ ਵੀ ਡਾਕੂਮੈਂਟੇਸ਼ਨ ਕਰਵਾਈ ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਵੀ ਅ, ਜਿਹੜੇ ਸਿਵਲ ਹਸਪੀਟਲ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ।
ਕਿਹਾ ਜਾ ਰਿਹਾ ਉਹ ਮਨਾ ਕਰ ਰਹੇ ਸੀ ਕਿ ਅਸੀਂ ਪਾਕਿਸਤਾਨ ਦੇ ਵਿੱਚ ਹੀ ਹੈ ਨਾ ਕਰਵਾਵਾਂਗੇ ਤਾਂ ਫਿਰ ਕੰਡੀਸ਼ਨ
ਪਰ ਉਹਦੀ ਕੰਡੀਸ਼ਨ ਨਹੀਂ ਸੀ ਇੱਥੇ। ਸਾਨੂੰ ਵੀ ਉਹਨਾਂ ਨੇ ਗੱਡੀ ਦੇ ਵਿੱਚ ਪੈ- ਅ, ਸਾਡੇ ਡਰਾਈਵਰ ਨੇ ਜਿਵੇਂ ਦੱਸਿਆ ਹੈਗਾ ਵੀ ਗੱਡੀ ਦੇ ਵਿੱਚ ਬੈਠਣ ਲਈ ਰਾਜੀ ਨਹੀਂ ਸੀ, ਕਿਉਂਕਿ ਉਹ ਚਾਹੁੰਦੇ ਵੀ ਅਸੀਂ ਡਿਲੀਵਰੀ ਜਿਹੜੀ ਆ ਉੱਥੇ ਜਾ ਕੇ ਕਰਵਾਉਣੀ ਹੈ, ਬਟ ਉਹਦੀ ਹਾਲਾਤ ਹੀ ਇਹੋ ਜਿਹੇ ਨਹੀਂ ਸੀਗੇ ਵੀ ਉੱਥੇ ਡਿਲੀਵਰੀ ਜਾ ਕੇ ਕਰਵਾ, ਇੰਨਾ ਟਾਈਮ ਨਹੀਂ ਸੀਗਾ ਉਹਦੇ ਕੋਲ।
ਜੀ ਵੀ ਨਾਲ ਬੱਚਾ
ਤੇ ਇੱਥੇ ਅ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੇਬਰ ਰੂਮ ਦੇ ਵਿੱਚ ਸਾਡੇ ਜਿਹੜੀ ਹੈ ਸਾਡਾ ਉੱਥੇ ਤੱਕ ਦਾ ਕੰਮ ਹੁੰਦਾ। ਉਸ ਤੋਂ ਬਾਅਦ ਤਾਂ ਡਾਕਟਰਸ ਨੇ, ਤੇ ਇਹ ਵੀ ਬੜੀ ਵੱਡੀ ਗੱਲ ਹੈ ਵੀ ਡਾਕਟਰਸ ਨੇ ਆਪ ਇਸ ਨੂੰ ਅ, ਦੇਖਿਆ ਤੇ ਉਹਨੂੰ
ਦੇਖਿਆ।
ਵਧੀਆ, ਮਤਲਬ ਬੱਚਾ ਬੇਬੀ ਹੋ ਗਿਆ।
ਕਰਾ। ਹਾਂਜੀ ਹਾਂਜੀ ਬੇਬੀ ਸਾਨੂੰ ਅੱਜ ਸੁਣਨ ਨੂੰ ਮਿਲਿਆ ਵੀ ਉਹਦੇ ਬੇਬੀ ਗਰਲ ਹੋਈ ਹੈ ਕੱਲ੍ਹ, ਤੇ ਚਲੋ ਜੋ ਵੀ ਪਰਮਾਤਮਾ ਨੂੰ ਮਨਜ਼ੂਰ ਹੈ। ਪਹਿਲਾਂ ਵੀ ਉਹਦੀ ਸ਼ਾਇਦ ਦੋ ਗੁੜੀਆਂ ਹੀ ਸੀਗੀਆਂ ਜਿਹੜੀਆਂ ਉਹਦੇ ਨਾਲ ਆਈਆਂ ਸੀਗੀਆਂ।